ਆਪਣੀ ਪੰਜਾਬ ਦੀ ਇੰਡਸਟਰੀ ਦੇ ਵਿੱਚ 118 ਬੰਦੇ ਸਾਬਤ ਸੂਰਤ ਸਿੱਖ ਹੈ ਜਿਨ੍ਹਾਂ ਨੂੰ ਰੋਲ ਦੇ ਵਿੱਚ ਵਰਤਿਆ ਜਾ ਸਕਦਾ। ਇਸ ਤਰ੍ਹਾਂ ਫਿਲਮਾਂ ਬਣਨੀਆਂ ਚਾਹੀਦੀਆਂ। ਬਾਹੂਬਲੀ ਰੀਅਲ ਸਟੋਰੀ ਤਾਂ ਨਹੀਂ ਹੈਗੀ ਨਾ, ਸੋਚੀ ਹੋਈ ਫਿਲਮ ਹੈ ਨਾ।
ਬਿਲਕੁਲ ਬਿਲਕੁਲ।
ਪੰਜਾਬ ਦੇ ਕੋਲੇ ਉਹੋ ਜਿਹੇ ਬਾਹੂਬਲੀ ਵੈਸੇ ਹੀ ਬਹੁਤ ਹੈ, ਜੇ SGPC role ਅਦਾ ਕਰੇ ਤਾਂ ਇਹ ਚੀਜ਼ਾਂ ਹੋ ਸਕਦੀਆਂ।
ਹੁਣ ਬਿਲਕੁਲ। ਬੀਬੀ ਰਜਨੀ ਫਿਲਮ ਆਈ ਹੈ ਜੀ ਮਸਤਾਨੇ ਨਾਲ ਲੋਕਾਂ ਤੱਕ ਅਵੇਅਰਨੈਸ ਗਈ, ਇੱਕ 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 ਅਰਦਾਸ ਦੀ ਪਾਵਰ ਦਿਖਾਈ ਸੀ ਕਿੰਨੀ।
ਬਹੁਤ ਅੱਛੀ ਮੂਵੀ ਸੀ, ਪਾਵਰ ਦਿਖਾਈ ਗਈ ਉਹਦੇ 'ਚ ਵੀ ਅਰਦਾਸ ਕੀ ਕਰ ਸਕਦੀ ਹੈ।
ਬਿਲਕੁਲ, ਆਪਣੇ ਰੋਂਗਟੇ ਖੜੇ ਹੋਣੇ ਸ਼ੁਰੂ ਹੋ ਗਏ ਉਹ।
ਪੰਜਾਬ ਦਾ ਇਤਿਹਾਸ ਇੰਨਾ ਕੁ ਵੱਡਾ ਹੈ, ਪੰਜਾਬ ਤੱਕ ਨਹੀਂ, ਇਹ ਤਾਂ ਪੰਜਾਬ ਦੇ ਲੋਕਾਂ ਤੱਕ ਨਹੀਂ ਪਹੁੰਚਿਆ, ਆਪਣੀ ਨਵੀਂ ਪੀੜ੍ਹੀ ਤੱਕ ਨਹੀਂ ਪਹੁੰਚਿਆ।
ਹੂੰ। ਬਿਲਕੁਲ
ਇਹ ਪੰਜਾਬ ਤੱਕ ਨਹੀਂ ਰਹਿਣਾ ਚਾਹੀਦਾ ਕਿ ਪੰਜਾਬ ਦੀਆਂ ਫਿਲਮਾਂ ਪੰਜਾਬੀ 'ਚ ਬਣਨ, ਹਿੰਦੀ 'ਚ ਬਣਨ, ਇੰਗਲਿਸ਼ 'ਚ ਬਣਨ, ਡੱਬ ਹੋਣ।
ਬਿਲਕੁਲ
ਆਪਣੇ ਪੰਜਾਬ ਦੀ ਹਿਸਟਰੀ ਦੇ ਵਿੱਚ ਹੀ ਇੰਨਾ ਕੁਛ ਹੈ, ਤੁਹਾਨੂੰ ਮਸਾਲਾ ਲਾਉਣ ਦੀ ਲੋੜ ਨਹੀਂ ਗੀ।
ਬਿਲਕੁਲ ਬਿਲਕੁਲ।
ਤੁਸੀਂ ਜਦੋਂ ਹਰੀ ਸਿੰਘ ਨਲੂਏ ਦੀ ਚੀਜ਼ ਬਣਾਓਗੇ ਤਾਂ ਮੈਂ ਕਹਿੰਦਾ ਵੀ ਤੁਸੀਂ ਸੋਚ ਸਕਦੇ ਹੋ ਕੀ ਚੀਜ਼ ਬਣੂਗੀ।
ਬਿਲਕੁਲ।
SGPC ਨੂੰ ਬੇਨਤੀ ਕਰਨੀ ਚਾਹੁੰਦਾ, ਕਰ ਸਕਦਾ?
ਕਰ।
ਮਤਲਬ ਜਿਵੇਂ ਆਪਣਾ ਪੰਜਾਬ ਦਾ ਇਤਿਹਾਸ ਹੈ, ਹਨਾ, ਬਹੁਤ ਆਪਣਾ ਗੌਰਵਮਈ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ ਪੰਜਾਬ ਦਾ, ਹਨਾ।
ਹੂੰ ਹੂੰ
ਆਪਣੇ 10 ਗੁਰੂ ਵੀ ਹੋਏ ਆ, ਉਸ ਤੋਂ ਬਾਅਦ ਹਨਾ ਮਹਾਰਾਜਾ ਰਣਜੀਤ ਸਿੰਘ ਵੀ ਹੋਏ ਆ, ਉਹਨਾਂ ਦੇ ਵੇਲੇ ਬਹੁਤ ਕੁਝ ਹੋਇਆ ਨਾ।
ਹੂੰ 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 ਹੂੰ।
ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਬਾਬਾ ਦੀਪ ਸਿੰਘ, ਹਰੀ ਸਿੰਘ ਨਲੂਆ, ਇਹਨਾਂ ਦੇ ਉੱਤੇ ਫਿਲਮਾਂ ਨਹੀਂ ਬਣੀਆਂ।
ਬਹੁਤ ਜੀ। ਹੂੰ
ਇਹ ਗਿਲਾ ਸ਼ਿਕਵਾ ਹੈ SGPC ਨਾਲ, ਇਹ ਲਾਇਸੈਂਸ ਦੇਣ, ਚਾਹੇ ਪਰਮਿਸ਼ਨਾਂ ਦੇਣ, ਚਾਹੇ ਖੁਦ ਦੇ ਬਜਟ 'ਤੇ ਬਣਾਉਣ, ਚਾਹੇ ਡਾਇਰੈਕਟਰਾਂ ਨੂੰ ਕਹਿਣ।
ਹੂੰ ਹੂੰ
ਆਪਣੇ ਕੋਲੇ ਇੱਕ ਮੈਂ ਵੀਡੀਓ ਸੁਣ ਰਿਹਾ ਸੀ ਕਿਸੇ ਦੀ, ਆਪਣੀ ਪੰਜਾਬ ਦੀ ਇੰਡਸਟਰੀ ਦੇ ਵਿੱਚ 118 ਬੰਦੇ ਸਾਬਤ ਸੂਰਤ ਸਿੱਖ ਹੈ ਅਦਾਕਾਰ।
ਹੂੰ
ਮਤਲਬ ਉਹ 118 ਬੰਦੇ ਮਤਲਬ ਮਜ਼ੇ ਹੋਏ ਸਹੀ ਅਦਾਕਾਰ ਹੈ ਜਿਨ੍ਹਾਂ ਨੂੰ ਕਿ ਕਿਸੇ ਰੋਲ ਦੇ ਵਿੱਚ ਵਰਤਿਆ ਜਾ ਸਕਦਾ।
ਹੂੰ।
ਇਸ ਤਰ੍ਹਾਂ ਫਿਲਮਾਂ ਬਣਨੀਆਂ ਚਾਹੀਦੀਆਂ। ਬਾਹੂਬਲੀ ਫਿਲਮ ਰੀਅਲ ਤਾਂ ਨਹੀਂ ਹੈਗੀ, ਰੀਅਲ ਸਟੋਰੀ ਤਾਂ ਨਹੀਂ ਹੈਗੀ ਨਾ, ਉਹ ਫਿਕਸ਼ਨ 'ਤੇ ਹੀ ਆਧਾਰਿਤ ਹੈ ਵੀ ਐਂ ਸੋਚੀ ਸੋਚੀ ਹੋਈ ਫਿਲਮ ਹੈ ਨਾ, ਤਾਂ ਉਹ ਕਿੰਨੀ ਚੱਲੀ ਹੋਈ ਹੈ ਨਾ।
ਬਿਲਕੁਲ ਬਿਲਕੁਲ। ਫ੍ਰਿਕਸ਼ਨ ਤੇ ਆਧਾਰਿਤ। ਹੂੰ ਹੂੰ ਹੂੰ।
ਯਾਰ ਪੰਜਾਬ ਦੇ ਕੋਲੇ ਉਹੋ ਜਿਹੇ ਬਾਹੂਬਲੀ ਵੈਸੇ ਹੀ ਬਹੁਤ ਹੈ, ਤੇ ਉਹ ਆਪਣਾ ਇਤਿਹਾਸ ਆਪਾਂ ਦੱਸ ਨਹੀਂ ਰਹੇ, ਦੁਨੀਆ ਨੂੰ ਦਿਖਾ ਨਹੀਂ ਰਹੇ, ਦਿਖਾਉਣਾ ਚਾਹੀਦਾ।
ਹੁਣ ਆ ਰਹੀ ਜੀ।
ਮੈਂ ਕਹਿੰਦਾ ਵੀ ਇਸ ਚੀਜ਼ ਦੇ ਵਿੱਚ ਜੇ SGPC role ਅਦਾ ਕਰੇ ਤਾਂ ਇਹ ਚੀਜ਼ਾਂ ਹੋ ਸਕਦੀਆਂ।
ਬਿਲਕੁਲ। ਬੀਬੀ ਰਜਨੀ ਫਿਲਮ ਆਈ ਹੈ ਜੀ ਹੁਣ।
ਹੂੰ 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 ਹਾਂ ਹਾਂ,
ਆਪਾਂ ਨਾ ਜਿਹੜਾ ਸਤਿੰਦਰ ਆਪਣੇ ਤਰਸੇਮ ਬਾਈ ਦੀ ਕਿਹੜੀ ਆਈ ਸੀਗੀ?
ਤਰਸੇਮ ਜੱਸੜ ਦੀ ਆਈ ਸੀ ਮਸਤਾਨੇ।
ਮਸਤਾਨੇ।
ਹੂੰ,
ਮਸਤਾਨੇ ਨਾਲ ਕਿੰਨਾ ਲੋਕਾਂ ਤੱਕ ਅਵੇਅਰਨੈਸ ਗਈ, ਇੱਕ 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 ਅਰਦਾਸ ਦੀ ਪਾਵਰ ਦਿਖਾਈ ਸੀ ਕਿੰਨੀ।
ਬਹੁਤ ਅੱਛੀ ਮੂਵੀ ਸੀ। ਇੱਕ ਅਰਦਾਸ ਦੀ ਪਾਵਰ ਦਿਖਾਈ ਗਈ ਉਹਦੇ 'ਚ ਵੀ ਅਰਦਾਸ ਕੀ ਕਰ ਸਕਦੀ ਹੈ।
ਬਿਲਕੁਲ।
ਹੁਣ ਇੱਕ ਅਰਦਾਸ ਕੀ ਹੈ, ਉਹਦੇ 'ਚ ਮੰਨ ਲਓ ਆਪਾਂ ਕਿਸੇ ਨੂੰ ਕੁਛ ਕਰ ਤਾਂ ਨਹੀਂ ਰਹੇ ਹੈ ਨਾ, ਪਰ ਜਦੋਂ ਇੱਕ ਅਰਦਾਸ ਹੁੰਦੀ ਹੈ ਨਾ, ਉਹਦੇ ਇੱਕ ਸੁਣਨ ਦੇ ਵਿੱਚ ਹੀ ਇਹ ਚੀਜ਼ ਹੋ ਜਾਂਦੀ, ਹਾਂ ਉਹ ਚੀਜ਼ ਹੁੰਦੀ ਹੈ।
ਹੂੰ ਹੂੰ। ਅਰਦਾਸ ਸੁਣ ਸਰ ਆਪਣੇ ਆਪ ਆਪਣੇ ਆਪਣੇ ਰੋਂਗਟੇ ਖੜੇ ਹੋਣੇ ਸ਼ੁਰੂ ਹੋ ਗਏ ਉਹ।
ਸੋ ਉਹ ਚੀਜ਼ਾਂ ਜੇ ਮਤਲਬ ਬੈਸਟ ਲੈਵਲ 'ਤੇ ਬਣਾਈਆਂ ਜਾਣ, ਮੈਂ ਕਹਿੰਦਾ ਪੰਜਾਬ ਦਾ ਇਤਿਹਾਸ ਹੈ, ਇਹ ਤਾਂ ਦੱਬੀ ਬੈਠੇ ਆ, ਕੁਛ ਵੀ ਨਹੀਂ ਕੀਤਾ ਜਾ ਰਿਹਾ।
ਹਾਂ। ਦੱਬੀ ਬੈਠੇ ਬਿਲਕੁਲ।
ਪੰਜਾਬ ਦਾ ਇਤਿਹਾਸ ਇੰਨਾ ਕੁ ਵੱਡਾ ਹੈ, ਪੰਜਾਬ ਤੱਕ ਨਹੀਂ, ਇਹ ਤਾਂ ਪੰਜਾਬ ਦੇ ਲੋਕਾਂ ਤੱਕ ਨਹੀਂ ਪਹੁੰਚਿਆ, ਆਪਣੀ ਨਵੀਂ ਪੀੜ੍ਹੀ ਤੱਕ ਨਹੀਂ ਪਹੁੰਚਿਆ।
ਹੂੰ। ਬਿਲਕੁਲ।
ਇਹ ਪੰਜਾਬ ਤੱਕ ਨਹੀਂ ਰਹਿਣਾ ਚਾਹੀਦਾ, ਇਹ ਆਲ ਇੰਡੀਆ ਨੂੰ ਪਤਾ ਹੋਣਾ ਚਾਹੀਦਾ, ਆਲ ਵਰਲਡ ਨੂੰ ਪਤਾ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਇਹਦੇ ਵਾਸਤੇ ਜਿੱਦਾਂ ਦੀ ਮਦਦ ਲੈਣੀ ਚਾਹੀਦੀ ਹੈ, SGPC ਨੂੰ ਇਹ ਉਪਰਾਲਾ ਕਰਨਾ ਚਾਹੀਦਾ ਕਿ ਪੰਜਾਬ ਦੀਆਂ ਫਿਲਮਾਂ ਪੰਜਾਬੀ 'ਚ ਬਣਨ, ਹਿੰਦੀ 'ਚ ਬਣਨ, ਇੰਗਲਿਸ਼ 'ਚ ਬਣਨ, ਡੱਬ ਹੋਣ, ਇਹ ਦਿਖਾਈਆਂ ਜਾਣ।
ਬਿਲਕੁਲ ਬਿਲਕੁਲ ਬਿਲਕੁਲ।
ਇੰਗਲਿਸ਼ ਦੇ ਵਿੱਚ ਐਡੀਆਂ ਐਡੀਆਂ ਵੱਡੀਆਂ ਮੂਵੀਜ਼ ਬਣੀਆਂ, ਉਹ ਹਿਸਟਰੀ 'ਤੇ ਰਿਲੇਟਡ ਨਹੀਂ, ਆਪਣੇ ਪੰਜਾਬ ਦੀ ਹਿਸਟਰੀ ਦੇ ਵਿੱਚ ਹੀ ਇੰਨਾ ਕੁਛ ਹੈ, ਤੁਹਾਨੂੰ ਮਸਾਲਾ ਲਾਉਣ ਦੀ ਲੋੜ ਨਹੀਂ ਗੀ।
ਹਿਸਟਰੀ ਦੇ। ਬਿਲਕੁਲ ਬਿਲਕੁਲ।
ਤੁਸੀਂ ਜਦੋਂ ਹਰੀ ਸਿੰਘ ਨਲੂਏ ਦੀ ਚੀਜ਼ ਬਣਾਓਗੇ ਤਾਂ ਮੈਂ ਕਹਿੰਦਾ ਵੀ ਤੁਸੀਂ ਸੋਚ ਸਕਦੇ ਹੋ ਕੀ ਚੀਜ਼ ਬਣੂਗੀ। ਪਰ ਮੈਂ ਤਾਂ ਦਿਲੋਂ ਚਾਹੁੰਦਾ ਵੀ ਮੈਂ ਵੀ ਪਹਿਲਾ ਬੰਦਾ ਆਊਂਗਾ ਫਿਲਮ ਦੇਖਣ ਵਾਲਾ, ਤੁਸੀਂ ਬਣਾਓ ਸਹੀ, ਹਨਾ, ਵੀ ਜੇ ਸਾਡੇ ਤੋਂ ਜਿਸ ਤਰ੍ਹਾਂ ਦੀ ਸਪੋਰਟ ਦੀ ਲੋੜ ਹੋਊ, ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ, ਆਪਾਂ ਕਰਾਂਗੇ ਤੇ ਲੋਕ ਵੀ ਕਰਨਗੇ, ਪਰ ਬਣੇ ਤਾਂ ਸਹੀ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ। ਹੂੰ। ਜੀ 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 ਜੀ।
ਅਸੀਂ ਤਾਂ ਤਰਸੇ ਵੀ ਕੋਈ ਦੇਖੇ ਤਾਂ ਸਹੀ ਉਹ ਚੀਜ਼ਾਂ।
ਬਿਲਕੁਲ ਬਿਲਕੁਲ ਬਿਲਕੁਲ
ਫਿਕਸ਼ਨ ਦੇਖੀ ਜਾਂਦੇ ਆ, ਪਰ ਆਪਣੀ ਰੀਅਲ ਹਿਸਟਰੀ ਤੇ ਪੰਜਾਬ ਦੀ ਏਡੀ ਵੱਡੀ ਦੱਬੀ ਬੈਠੇ ਆਪਾਂ ਯਾਰ, ਹੈਰਾਨੀ ਦੀ ਗੱਲ ਹੈ।
ਬਿਲਕੁਲ ਬਿਲਕੁਲ। ਪਰ ਹੁਣ ਕਰ ਨਹੀਂ ਸਕਦੇ ਨਾ, ਫਿਰ ਆਪਾਂ ਕਹਿ ਦਿੰਦੇ ਹਾਂ ਵੀ ਪਰ ਆਪਣੇ ਅੱਗੇ ਫਿਰ ਥੱਲੇ ਕਹਿ ਦੇਣਗੇ ਵੀ SGPC ਐਂ ਨਹੀਂ ਕਰਦੀ, ਪਰ ਸਾਡੇ ਵੱਲੋਂ ਤਾਂ ਅਪੀਲ ਆ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਰਹਿੰਦੇ, ਤੁਸੀਂ ਬਾਈ ਵੀ ਰਹਿੰਦੇ, ਤੁਸੀਂ ਵੀ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਆ, ਲੋਕ ਪਿੱਛੇ ਲੱਗਣ ਨੂੰ ਤਿਆਰ ਨੇ।
ਤਾਂ ਹੀ ਅਪੀਲ ਕੀਤੀ ਹੈ। ਆਪਣਾ ਕਹਿ ਦਿੰਦੇ ਆ ਨਾ ਆਪਣੇ
ਬੀਬੀ ਰਜਨੀ ਦਾ ਬਹੁਤ ਜ਼ਿਆਦਾ ਸਪੋਰਟ ਹੋ ਰਿਹਾ, ਤੁਹਾਨੂੰ ਪਤਾ ਹੀ ਬਹੁਤ।
ਹਾਂ, ਮਸਤਾਨੇ ਦੀ ਬਹੁਤ ਜ਼ਿਆਦਾ ਸਪੋਰਟ ਸੀ, ਅਸੀਂ ਜਿੰਨੀ ਕੁ ਹੋ ਸਕੀ ਕੀਤੀ ਸੀਗੀ ਤੇ ਕਰਾਂਗੇ ਹੋਰ ਵੀ, ਜਿਹੜੀ ਕੋਈ ਮੂਵੀ ਇਸ ਤਰ੍ਹਾਂ ਦੀ ਆਊ ਆਪਾਂ ਕਰਾਂਗੇ, ਦਿਲੋਂ ਕਰਾਂਗੇ ਨਾ ਸਪੋਰਟ।
ਹਾਂ ਹਾਂਜੀ, ਜੀ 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 ਜੀ।
ਜਿਹੜਾ ਆਪਣੇ ਪੰਜਾਬ ਦਾ ਜਿਹੜਾ ਸਿੱਖ ਧਰਮ ਦਾ ਹੀ ਕਹਿਦਾ ਹਨਾ, ਜਿਹੜਾ ਇਤਿਹਾਸ ਹੈ ਇਹਨੂੰ ਅੱਗੇ ਦੱਸਿਆ ਨਹੀਂ ਜਾ ਰਿਹਾ, ਇਹਦਾ ਪ੍ਰਚਾਰ ਨਹੀਂ ਹੋ ਪਾ ਰਿਹਾ।
ਹੂੰ ਹੂੰ ਬਿਲਕੁਲ।
ਤੁਸੀਂ ਆਪਾਂ ਆਮ ਹੀ ਸੁਣਦੇ ਨਾ ਵੀ ਪੰਜਾਬ ਦੇ ਵਿੱਚ ਈਸਾਈ ਵਧੀ ਜਾਂਦੇ, ਉਹ ਕਿਉਂ ਵਧੀ ਜਾਂਦੇ ਬਈ?
ਹੂੰ
ਉਹਨਾਂ ਦਾ ਪ੍ਰਚਾਰ ਹੈ, ਉਹ ਅੱਗੇ ਦੀ ਅੱਗੇ ਆ ਰਹੇ ਆ, ਪਹੁੰਚ ਰਹੇ ਆ।
ਹੂੰ
ਪੰਜਾਬ ਵਾਲੇ ਕਿੱਥੇ ਪਹੁੰਚ ਰਹੇ?
ਹੂੰ ਪੰਜਾਬ।
ਇਹ ਤਾਂ ਆਪਣੇ ਬੰਦਿਆਂ ਨੂੰ ਨੀ ਬਚਾ ਰਹੇ।